ਤਾਂ ਉੱਥੇ ਸੁਨਾਮ ਗਈ ਤੀ ਸੀ, ਉਹ ਸਿੱਧੇ ਕਰਾ ਕੇ ਲਈ ਗਿਆ ਮੇਰਾ ਪੁੱਤ।
ਮੇਰੀ ਗੱਲ ਸੁਣ ਲੈ, ਲਾਭ ਹੀਰਾ ਫੁੱਦੂ ਨਹੀਂ ਬਣਾਉਂਦਾ, ਲਾਭ ਹੀਰਾ ਸੱਚ ਕਹਿੰਦਾ ਜਿੰਨਾ ਕਹਿੰਦਾ ਗੱਲਾਂ।
ਲਾਭ ਹੀਰਾ ਤਾਂ ਐਵੇਂ ਕਹਿੰਦਾ ਬੁੱਢੀ ਉਮਰੇ ਪਤਾ ਲੱਗੂ ਕਰਤੂਤਾ ਕਰੀਆਂ ਦਾ, ਉਹ ਉਹ ਤਰਕ ਕੱਢਗਾ।
ਚੱਲ ਇਹ ਵੀ ਗੱਲ ਤੇਰੀ ਵਿਚਾਰਨ ਵਾਲੀ ਹੈ, ਵਿਚਾਰਾਂ ਕਦੇ ਨਾ ਕਦੇ ਬਹਿ ਕੇ ਹੈ। ਪਰ ਤੈਨੂੰ ਇੱਕ ਗੱਲ ਦੱਸਦਾ ਮੈਂ, ਮੇਰੇ ਤੱਤ ਇਹੋ ਜਿਹੇ ਕੱਢੇ ਨੇ ਸਿਆਣੇ ਬੰਦੇ ਦੇ, ਮੇਰੇ ਧੌਲੇ ਹੋਈ ਨਹੀਂ ਆਏ ਹੈਗੇ ਹੈ। ਜਿਹੜੀ ਤੀਵੀਂ ਨੂੰ ਮੋਬਾਈਲ ਲੈ ਕੇ ਦੇਤਾ ਬੰਦੇ ਨੇ, ਜਾਂ ਤੀਵੀਂ ਨੂੰ ਲੈ ਕੇ ਦੇ ਸਕੂਟਰੀ, ਤੀਜੇ ਤੀਵੀਂ ਦੇ ਵਾਲ ਕਰਾਤੇ ਸਿੱਧੇ, ਤੀਵੀਂ ਭੱਜੂ। ਦੱਸਤਾ ਤੈਨੂੰ ਮੈਂ।
ਮੈਂ ਤੇਰੇ ਲਈ ਵੀ ਜ਼ਰੂਰੀ ਗੱਲ ਕਰਨ ਆਇਆ ਤੀ ਨਾਲੇ।
ਮੈਂ ਜਿਹੜੀ ਜ਼ਰੂਰੀ ਗੱਲ ਕਹਿਣਾ ਤੈਨੂੰ ਉਹ ਹੈ, ਕੰਜਰ ਦਾ ਉਹਨੂੰ ਐ ਲੋਲੀਆਂ ਬੋਲੀਆਂ ਕਰੂ, ਮੇਰਾ ਸਾਲਾ ਤੀਵੀਂ ਨੂੰ ਤਾੜ ਕੇ ਰੱਖੀਂਦਾ ਹੈ।
ਉਹ ਤਾਂ ਠੀਕ ਹੈ। ਫਿਰ ਹੁਣ ਫਿਰ ਕੀ ਹੁੰਦਾ ਯਾਰ?
ਉਹ ਛਣਕਣਿਆ
ਆ- ਉਹ ਤੂੰ ਤਾਂ ਉਹਨਾਂ ਦੀਆਂ ਗੱਲਾਂ ਕਰਦਾ ਯਾਰ ਜਿਹੜੀ ਗੋਹੇ 'ਚ ਹੀ ਸਾਰੀ ਉਮਰ ਕੱਟ ਲਈ। ਇਹ ਤਾਂ ਨਵੇਂ ਵਿਚਾਰ ਵਾਲੀ ਜਨਾਨੀ ਆ, ਨਵੀਂ ਅੱਜ ਕੱਲ ਦੀ ਜਨਾਨੀਆਂ ਵਰਗੀ ਜਨਾਨੀ ਆ ਯਾਰ। ਹੁਣ ਅਗਲੀ ਭਾਲਦੀ ਹੈਗੀ, ਹੁਣ ਮੈਂ ਦੱਸ ਕੀ ਕਰਾਂ?
ਉਹਦੇ ਪਤਾ ਲੱਗੂ
ਇਹ ਜੇ ਚੋਜ ਕਰਨੇ ਪੈਂਦੇ ਨੇ ਤਾਂ ਟਿਕੀ ਰਹਿੰਦੀਆਂ, ਨਹੀਂ ਤਾਂ ਫਿਰ ਆਪਦਾ ਦਰਦ ਖਾਤਰ ਮੱਥੇ ਟੇਕਣ ਵਗ ਜਾਂਦੀਆਂ ਨੇ ਫਿਰ ਝਾਕਿੰਗ ਵਾਲੇ ਦਲੇ ਜੇ।
ਉਹਦੇ ਤੇਰੇ ਤਾਂ ਅਸਲ ਵਿੱਚ ਮਰਦਾਨਾ ਤੱਤ ਖਤਮ ਹੋ ਗਏ, ਤੀਵੀਂ ਤੇਰੇ ਉੱਪਰ ਦੀ ਚੱਲਦੀ ਐ।
ਭੌਂਕਣਾ ਓਏ, ਬਕਵਾਸ ਨਾ ਮਾਰ। ਹਾਂ, ਚੱਲਦੀ ਤਾਂ ਤੇਰੇ ਵਾਲੀ ਹੈਗੀ।
ਪੰਜੀਰੀ ਪੰਜੂਰੀ ਲਾ ਲਾ ਮੇਰਾ ਸਾਲਾ, ਪੰਜੀਰੀ ਲਾ ਲੈ, ਨਹੀਂ ਉਹਦੇ ਬਾਅਦ ਦਾ ਕੰਧ ਤੇ ਲਿਖਿਆ ਹੁੰਦਾ ਸ਼ੰਕਰਪੁਰੀ।
ਤੂੰ ਵਗ ਜਾਗਾ, ਤੇਰੇ ਵਾਲੀ ਜਾਂਦੀ ਆ ਬਾਹਰੇ ਮੱਥੇ ਟੇਕਣ। ਹਾਂ, ਪੰਜੀਰੀ ਦੀ ਤਾਂ ਤੈਨੂੰ ਲੋੜ ਐ। ਭਕਾਈ ਮਾਰ ਲੱਗ ਰਿਹਾ ਹੈਗਾ। ਨਾਲੇ ਮੈਂ ਆੜਤੀ ਲਵੇ ਜਾ ਕੇ ਆਉਂਗਾ ਜੱਥ ਨੇ।
ਕਿਉਂ, ਉਹਦੇ ਕੋਲ ਕੀ ਕਰਨ ਜਾਵੇਂਗਾ ਤੂੰ?
ਮੈਂ ਸੱਤਰ ਕੁ ਹਜ਼ਾਰ ਰੁਪਇਆ ਲੈ ਕੇ ਆਉਣਾਗਾ।
ਕੀ ਕਰਨਾ ਬਾਈ ਤੈਨੇ ਸੱਤਰ ਹਜ਼ਾਰ ਰੁਪਈਆ ਹੈ? ਮੈਨੂੰ ਦੱਸ, ਮੇਰੇ ਮੈਂ ਆਪੀ ਦੂੰ ਲਿਆ ਕੇ ਤੈਨੂੰ।
ਉਹ ਇਹ ਕਹਿੰਦੀ ਵੀ ਮੈਨੂੰ ਬੱਸਾਂ ਜੇ ਤੇ ਖਿਆਈ ਹੁੰਦੀ ਆ, ਕਹਿੰਦੀ ਮੈਂ ਸੁਨਾਮ ਸਨੂਮ ਜਾਣਾ ਹੁੰਦਾ, ਕਹਿੰਦੀ ਮੈਂ ਸਕੂਟਰੀ ਲਊਂਗੀ। ਮੈਂ ਕਿਹਾ ਚੱਲ ਲੈ ਲੈ ਕੋਈ ਨਾ।
ਸ਼ਾਬਾਸ਼ ਪਾਡਿਆ ਪਾਡਿਆ ਉਹ ਪਾਡਿਆ ਪਾਡਾ ਹੀ ਐ।
ਇਹ ਤੇ ਪਾਡੇ ਵਾਲੀ ਕੀ ਗੱਲ ਆ ਯਾਰ? ਭੈਣ ਦੀ ਫੋਰਚੂਨਰ ਲੈਣਾ, ਲੈ ਤਾਂ ਸਕੂਟਰੀ ਰਿਹਾ।
ਤੈਨੂੰ ਇੱਕ ਦੱਸਦਾ, ਨਾਲ ਤਾਂ ਭੱਜੂ ਤੇਰੀ ਤੀਵੀਂ, ਲਿਖਾ ਕੇ ਲੈ ਲੈ ਮੇਰੇ ਤੋਂ, ਨਾਲੇ ਨੱਬੇ ਹਜ਼ਾਰ ਦੀ ਸਕੂਟਰੀ ਲੈ ਕੇ ਭੱਜੂ
ਜੇ ਊਂ ਵੀ ਨਾ ਭੱਜੂ, ਤੇਰੇ ਦੰਦਾ ਪੈ ਪੈ ਕੇ ਜ਼ਰੂਰ ਭੱਜ ਜੂਗੀ।
ਹੈ।
ਨਹੀਂ ਊਂ ਭਜਾ ਦੀ ਕਿਸੇ ਨੂੰ ਵੀ ਸਾਡੇ ਜੱਸੇ ਦੀ ਬਹੂ ਸੋਹਣੀ, ਇਹਨੂੰ ਕੱਢ ਕੇ ਲੈ ਜਾਓ। ਤੈਨੂੰ ਸ਼ਰਮ ਨਹੀਂ ਆਉਂਦੀ ਯਾਰ? ਊਂ ਮਰੀ ਜਾਨਾਗਾ ਤੂੰ।
ਓਏ ਮੈਨੂੰ ਦਿਖੀ ਜਾਂਦਾ ਫਿਰ ਸਾਰਾ ਕੁਛ ਇਹ ਹੈ।
ਹਾਂ, ਆਹ ਦਿਖਦਾ ਤੈਨੂੰ ਵੱਡਾ, ਤੂੰ ਨਹੁੰ ਚ ਦੇਖਦਾ ਨਾ ਮਲੇਰਕੋਟਲੇ ਵਾਲਾ ਨਾ ਤੂੰ ਬਾਬਾ ਜਿਹੜਾ ਨਹੁੰ ਚ ਦੇਖਦਾ।
ਮੈਂ ਇਹਦੇ ਬਾਪ ਨਾਲ ਵੀ ਗੱਲ ਕਰੂੰਗਾ,
ਹਾਂ,
ਮੈਂ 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 ਇਹਦੇ ਨਾਲ ਬ- ਪਿਓ ਨਾਲ ਵੀ ਗੱਲ ਕਰੂੰਗਾ
ਇਹਦੇ ਨਾਲ ਪਿਓ ਨਾਲ ਕੀ ਗੱਲ ਕਰੇਗਾ? ਮੈਂ ਗੱਲ ਕਰੂੰਗਾ, ਤੂੰ ਕੌਣ ਹੁੰਨਾਗਾ?
ਹੈ। ਤੂੰ ਮੈਨੂੰ ਐ ਦੱਸ, ਸਕੂਟਰੀ ਕਿਉਂ ਲੈਵਾ?
ਹਾਂ,
ਮੇਰਾ ਸਾਲਾ ਕਦੇ ਨਾ ਕਦੇ ਲੀਲੋ ਵਾਲੀ ਦੀ ਝੋਲ ਚ ਉੱਥੇ ਹੋਊਗੀ ਇਹ ਹੈ।
ਆਉਂਦੀ ਅਗਲੀ ਨੂੰ ਚਲਾਉਣੀ, ਦੋ ਦੋ ਵੀ ਖਿੱਚ ਲੈਂਦੀ ਆ ਬੰਦੇ ਇਹ।
ਆਹੋ ਭਾਈ, ਤਜਰਬਾ ਹੋ।
ਹਾਂ, ਭੌਂਕ ਨਾ ਤਜਰਬਾ ਊ ਨਾਲੇ ਹੋਰ ਮਾਰਦਾ ਗੱਲਾਂ। ਮੈਂ ਜਾਊਂਗਾ ਨਾ ਆਪਦਾ ਉੱਥੇ ਆੜਤੀ ਲਵੇ।
ਨਹੀਂ ਜਾਣਾ
ਕਿਉਂ ਜਾਣਾ ਕਾਹਤੋਂ ਨਹੀਂ ਹੈਗਾ? ਫਿਰ ਤੂੰ ਦੇ ਦੇ।
ਨਾ, ਮਾਪੀ ਆਪੀ ਦੇਖੂ ਦੇ ਪਿਓ ਨਾਲ ਕਰੂੰ ਮੈਂ ਗੱਲ ਭਾਈ। ਮੈਂ ਨਹੀਂ ਮੈਂ ਨਹੀਂ ਭਾਈ।
ਤੂੰ ਕੀ ਗੱਲ ਕਰੇਗਾ ਯਾਰ?
ਉਹ ਸਕੂਟਰ ਖੜਾ ਬੰਗ ਵਰਗਾ ਘਰੇ, ਉਹ ਚਲਾਓ।
ਸਕੂਟਰ ਕੁੜੀਆਂ ਸਕੂਟਰੀ ਚਲਾਉਂਦੀਆਂ ਹੁੰਦੀਆਂ ਨੇ ਯਾਰ। ਮਾਰਦਾ ਗੱਲਾਂ ਤੂੰ। ਪੜ੍ਹੀ ਲਿਖੀ ਹੈਗੀ ਅਗਲੀ, ਬੌਲੀ ਥੋੜੂ ਹੈਗੀ। ਮੈਂ ਜਾਊਂਗਾ ਆਪਦਾ ਸੱਤਰ ਹਜ਼ਾਰ ਰੁਪਇਆ ਫੜ ਕੇ ਲਿਆਉਂਗਾ, ਫੇਰ ਨਾ ਆਪਦਾ ਤਿੰਨ ਪੰਜ ਜੇ ਕਰੀ ਤੇ ਤੂੰ ਫਿਰ ਤੂੰ ਰੋਕ ਕੇ ਦਿਖਾਈ ਫਿਰ ਤੂੰ।
ਨਹੀਂ ਜਾਣਾ।
ਕੀ ਦੇਖਦਾ ਹੈ?
ਆਹ ਕਦੋਂ ਕਰਾਈ ਆ ਤੈਂ ਓਏ?
ਇਹ ਤਾਂ ਮੈਨੂੰ ਪਾਰਲੀਮੈਂਟ ਵਾਲੇ ਪਾ ਕੇ ਗਏ ਤੇ।
ਹੈਂ?
ਮੈਂਬਰ ਕਰਕੇ ਪਾ ਕੇ ਗਏ ਤੇ ਮੈਨੂੰ ਸਨਮਾਨ ਕਰਕੇ ਗਏ ਸੀ ਰਾਜਾ ਵੜਿੰਗ ਮੇਰਾ।
ਭੈਣ ਦੀ ਪਾਰਲੀਮੈਂਟ ਮਰਾ ਗਿਆ, ਇਹ ਤਾਂ ਸਾਡੀ ਆ ਸ਼ਾਮ ਤਾਂ ਇਹ ਇਹ ਤਾਂ ਮੇਰੇ ਖਾਤਰ ਕਰਾਈ ਤੇ ਨੇ, ਇਹ ਤਾਂ ਚੌਦਾਂ ਫਰਵਰੀ ਵਾਲੇ ਦਿਨ ਸੀ ਪਾਉਣੀ ਸੀਗੀ।
ਕਿਉਂ ਚੌਦਾਂ ਫਰਵਰੀ ਨੂੰ ਦੁੱਧ ਦੇਊਗੀ ਇਹ? ਹੈ ਦੁੱਧ ਦੇਣਾ ਦੀ ਚੌਦਾਂ ਫਰਵਰੀ, ਚੌਦਾਂ ਫਰ- ਫਰਵਰੀ ਨੂੰ ਨੇ।
ਦਿਖਾਈ ਮਾੜਾ ਜਿਹਾ।
ਉਹ ਮੇਰੇ ਬਾਤਰੀ
ਸਾਂਪ ਦੇ ਯਾਰ ਤੂੰ, ਸਾਡੀ ਸਾਂਪ ਆ ਯਾਰ ਇਹ।
ਇਹ ਰਾਜੇ ਵੜਿੰਗ ਦੇ ਪਾਈ ਆ ਮੈਨੂੰ।
ਮਗਲਾਵਾ ਭਈਆ ਪ੍ਰਾਂਜਲ ਦੀ ਸਾਂਪ ਆ ਇਹ। ਬਣਾ ਰਾਜਾ ਵੜਿੰਗ ਦਾ, ਫੜਾ ਸਾਡੀ ਸਾਂਪ ਆ। ਮੇਰੇ ਖਾਤਰ ਕਰਾਈ ਤੇ ਉਹਨੇ ਆਪ ਪਾਈ ਫਿਰਦਾਗਾ, ਪ੍ਰਾਹੁਣਾ ਬਣੀ ਫਿਰਦਾ ਉਰੇ। ਉਹਦਾ ਵਿਚਾਰੇ ਦਾ ਬਲੱਡ ਘਟਾ ਰੱਖਿਆ ਉਹਨਾਂ ਦਾ ਸਾਂਪ ਪਿੱਛੇ।
ਕਰਦੇ ਭਾਈ ਉਹਦਾ ਪਲੇਟ ਠੀਕ ਕਰਦੇ, ਮੇਰਾ ਕੀ ਹੈ?
ਹਾਂ।
ਮੇਰਾ ਕੁਛ ਨਹੀਂ ਜਾ।
ਚੀਜ਼ਾਂ ਦਾ ਮਾੜਾ ਮਾੜਾ ਪੁੱਛ ਕੇ ਚੱਕ ਲਿਆ ਕਰ, ਉਹਦਾ ਤਾਂ ਫੋਨ ਚੱਕ ਲਿਆ।
ਉਹਦੇ ਮੂੰਹ 'ਚ ਬੁਰਕੀ ਪਾ ਦੇ ਬਾਈ।
ਪਾ ਦੂੰਗਾ ਯਾਰ।
ਬਾਈ ਦਾ
ਹਾਂ, ਅੱਗੇ ਤੋਂ ਆਪਣਾ ਸਾਡੀਆਂ ਚੀਜ਼ਾਂ ਨੂੰ ਹੱਥ ਨਾ ਲਾਇਆ ਕਰ, ਸਮਝ ਗਿਆ?
ਬਾਈ ਦਾ।
ਹਾਂ, ਭੈਣ ਦੀ ਮਰਾ ਕੇ ਡਲੇ ਜਿੱਡੀ ਸ਼ਾਂਪ ਆ, ਆਪ ਦੱਬੀ ਬੈਠਾ ਹੈਗਾ ਉਰੇ।
ਫਿਰ ਤੂੰ ਮੇਰੇ ਚ ਜਿਹੜਾ ਹੱਥ ਲਾ ਕੇ ਦਿਖਾਈ, ਜ਼ਮੀਨ 'ਚ ਦਿਖਾਈ ਵੜ ਕੇ।
ਕੋ ਤੇਰੇ ਕੱਲੇ ਦੀ ਜ਼ਮੀਨ ਹੈ?
ਕਰੀ ਉਧਰ ਆਲੂਆਂ ਕਣੀ ਮੂੰਹ ਤੇਰਾ ਤੋੜੂ ਬੂਥਾ ਤੇਰਾ ਮੈਂ।
ਜ਼ਮੀਨ ਤਾਂ ਐ ਗੱਲ ਕਰਦਾ ਜਿਵੇਂ ਚੱਤੜਾਂ ਨਾਲ ਬੰਨ ਰੱਖੀ ਹੁੰਦੀ ਨੇ।
ਸਾਰੇ ਆਲੂ ਵੇਚ ਕੇ ਕਰਾਉਂ ਸਾਪ। ਤੀਵੀਂ ਬਾਜ ਪਾਡਾ।
ਪ੍ਰਾਂਜਲ।
ਹਾਂਜੀ।
ਆਈ ਸ਼ਾਮ ਦੀ ਬੁੱਗੇ।
ਹਾਂਜੀ, ਆਹ ਤਾਂ ਉਹੀ ਛਾਪ ਹੈ, ਕਿੱਥੇ ਮਿਲੀ ਤੁਹਾਨੂੰ?
ਓਏ ਮੈਂ ਤੈਨੂੰ ਐਂ ਕਹਿਣਾ, ਤੂੰ ਆਪਦਾ ਜਿੰਦਾ ਜੁੰਦਾ ਲਾ ਕੇ ਰੱਖ ਲਿਆ ਕਰ ਸਮਾਨ ਨੂੰ। ਉਹਦੇ ਤੇਰਾ ਫੋਨ ਚੱਕ ਲਿਆ, ਹੁਣ ਸ਼ਾਮ ਚੱਕ ਲਈ। ਇਹ ਤਾਂ ਭੈਣ ਦੇ ਯਾਰ ਦਾ ਦਿਮਾਗ ਹਿੱਲ ਰਿਹਾ, ਕੋਈ ਪਤਾ ਨਹੀਂ ਕੀ ਚੱਕ ਲਏ ਹੁਣ ਇਹ।
ਬਾਈ ਕੋਲ ਸੀਗੀ?
ਆਹੋ, ਬਾਈ ਕੋਲ ਤੀਗੀ, ਉਂਗਲ ਚ ਪਾਈ ਬੈਠਾ ਦੀ ਭੈਣ ਦਾ ਡਲੀ ਜਿੱਡੀ ਸ਼ਾਂਪ।
ਚੌਦਾਂ ਫਰਵਰੀ ਨੂੰ ਪਾਉਣੀ ਸੀ।
ਓਏ ਤੂੰ ਧੰਨ ਭਾਗ ਭੈਣ ਦਾ ਹੁਣ ਮਿਲ ਗਈ, ਨਹੀਂ ਤਾਂ ਇਹ ਚਰਨੋਂ ਦੇ ਘਰੇ ਨਹੀਂ ਆਉਂਦੀ।
ਚਰਨੋਂ ਕੌਣ?
ਉਹ ਹੈਗੀ ਇੱਕ, ਤੈਨੂੰ ਕੀ ਦੱਸਾਂ, ਇਹਦੀ ਐਕਸ ਹੈ।
ਮੇਰਾ ਫੋਨ ਆ ਗਿਆ ਮੈਨੂੰ ਲੱਗਦਾ।
ਹਾਂ, ਮੈਂ ਦੇਖਦਾ ਕੋਈ ਨਾ, ਇੱਕ ਮਿੰਟ ਦੇਖਦਾ।